ਲਓ ਵੀ ਮਿੱਤਰੋ, ਅਸੀਂ ਪਹਿਲੋਂ ਵੀਡੀਓ ਪਾਈ ਸੀ ਕਿ ਅਸੀਂ ਬਨਾਵਟੀ ਆਲ੍ਹਣਾ ਆਪਣੇ ਫਾਰਮ ਦੇ ਵਿੱਚ ਲਗਾਇਆ ਸੀਗਾ, ਤੇ ਆਹ ਦੇਖੋ ਜੀ ਉਹਦਾ ਰਿਜ਼ਲਟ। ਤੇ ਪੰਛੀਆਂ ਨੇ ਉਹਦੇ ਵਿੱਚ ਆਪਣਾ ਘੋਂਸਲਾ ਬਣਾਉਣਾ ਚਾਲੂ ਕਰ ਦਿੱਤਾ, ਕਿਉਂਕਿ ਪੰਛੀਆਂ ਨੂੰ ਵੀ ਟਰਸਟ ਕਰਨ ਲਈ ਥੋੜ੍ਹਾ ਟਾਈਮ ਲੱਗਦਾ। ਤੇ ਆਹ ਦੇਖੋ ਜੀ, ਇਹਦਾ ਨਾਂ ਹੈਗਾ ਸ਼ਰਕ, ਤੇ ਇਹ ਇਸ ਵਾਰੀ ਬੱਚੇ ਦੇਵੇਗੀ ਜੀ ਇਹਦੇ ਵਿੱਚ। ਤੇ ਉਹ ਜਿਹੜੀ ਉੱਪਰ ਪੈਪ ਹੈਗੀ ਆ, ਉਹਦੇ ਵਿੱਚ ਚਿੜੀ ਨੇ ਬੱਚੇ ਦੇਣੇ ਆ ਜੀ। ਉਹਦਾ ਵੀ ਕੰਮ ਚੱਲ ਰਿਹਾ ਜੀ। ਚਿੜੀ ਨੇ ਉਹ ਛੋਟੀ ਜਿਹੀ ਪਾਈਪ ਦੇਖੋ, ਦਰਅਸਲ ਇਹ ਲਾਇਆ ਸੀ ਚਿੜੀ ਲਈ ਸੀਗਾ, ਕਿਉਂਕਿ ਪਿਛਲੀਆਂ ਗਰਮੀਆਂ ਦੇ ਵਿੱਚ ਵੀ ਚਿੜੀ ਨੇ ਉਸ ਪਾਈਪ ਦੇ ਵਿੱਚ ਬੱਚੇ ਦਿੱਤੇ ਸੀ। ਬਟ ਹੋ ਸਕਦਾ ਕਿ ਇਹ ਹੋਲ ਥੋੜ੍ਹਾ ਜ਼ਿਆਦਾ ਵੱਡਾ ਹੋ ਗਿਆ, ਕਿ ਚਿੜੀ ਨੇ ਜ਼ਿਆਦਾ ਇਹਨੂੰ ਸੇਫ ਨਹੀਂ ਸਮਝਿਆ, ਤੇ ਤਾਂ ਕਰਕੇ ਉਹਨੇ ਫਿਰ ਵੀ ਉਸੇ ਪਾਈਪ ਦੇ ਵਿੱਚ ਆਪਣਾ ਆਲ੍ਹਣਾ ਬਣਾਉਣਾ ਚਾਲੂ ਕੀਤਾ ਹੈਗਾ। ਤੇ ਇਹਦੇ ਵਿੱਚ ਸਰਕ, ਤੇ ਸਾਨੂੰ ਮਾਣ ਹੈ ਕਿ ਚਲੋ ਅਸੀਂ ਪਰਿਆਵਰਨ ਵਾਸਤੇ ਜਾਂ ਪੰਛੀਆਂ ਵਾਸਤੇ ਕੁਛ ਕਰ ਰਹੇ ਹਾਂ, ਤੇ ਹੌਲੀ ਹੌਲੀ ਅਸੀਂ ਇਸੇ ਤਰ੍ਹਾਂ ਇਹਨਾਂ ਨੂੰ ਵਧਾਵਾਂਗੇ, ਕਿਉਂਕਿ ਇਹ ਜਿਹੜੇ ਪੰਛੀ ਹੈਗੇ ਆ ਜੀ, ਇਹ ਕੀਟ ਕੰਟਰੋਲ ਦਾ ਕੰਮ ਬਹੁਤ ਵਧੀਆ ਕਰਦੇ ਆ। ਦੇਖੋ ਜੀ, ਜਿਹੜੀ ਚਿੜੀ ਦੀ ਗੱਲ ਕਰਦੇ ਸੀ, ਇਹ ਵੀ ਹੁਣ ਤਿਆਰੀਆਂ ਦੇ ਵਿੱਚ ਹੈ, ਇਹ ਵੀ ਜਾਊਗੀ। ਆਂਡੇ ਇਹਨੇ ਵੀ ਦੇਣੇ ਹੈਗੇ ਆ, ਦੇਖੋ।